ਸਤਿ ਸ਼੍ਰੀ ਅਕਾਲ ਦੋਸਤੋ, ਮੈਂ sandeep choudhary, ਮੈਂ ਤੁਹਾਡਾ ਸਵਾਗਤ ਕਰਦਾ News eighty-nine Punjab ਦੇ ਵਿੱਚ। ਅੱਜ ਮੈਂ ਇੱਕ ਅਹਿਮ ਗੱਲ ਕਰਨ ਜਾ ਰਿਹਾ, ਸ਼ਾਇਦ ਇਹ ਸਾਰੀ ਗੱਲ ਜਿਹੜੀ ਹੈ ਉਹ ਮੇਰੀ ਹੀ ਗੱਲ ਹੈ। ਦੇਖੋ, ਵਕਤ ਦਾ ਜਿਹੜਾ ਪਹੀਆ ਹੈ ਨਾ, ਉਹ ਜਦ ਘੁੰਮਦਾ ਹੈ ਜਾਂ ਰੱਬ ਦੀ ਜੋ ਮਾਰ ਹੈ ਜਾਂ ਰੱਬ ਦੀ ਜਿਹੜੀ ਲਾਠੀ ਹੈ, ਕਹਿੰਦੇ ਆ ਉਸ ਵਿੱਚ ਆਵਾਜ਼ ਨਹੀਂ ਹੁੰਦੀ, ਤਾਂ ਜਦੋਂ ਚੱਲਦੀ ਹੈ ਨਾ ਤਾਂ ਬਹੁਤ ਬੁਰੀ ਚੱਲਦੀ ਹੈ। ਸੋ ਦੋਸਤੋ, ਮੈਂ ਜੁਲਾਈ ਦੋ ਹਜ਼ਾਰ ਸਤਾਰਾਂ ਦੀ ਗੱਲ ਕਰਨ ਜਾ ਰਿਹਾ, ਜਦ ਸਰਦਾਰ ਹਰਦਿਆਲ ਸਿੰਘ ਕੰਬੋਜ ਦੀ ਸਰਕਾਰ ਸੀ ਤੇ ਉਹਨਾਂ ਦੇ ਨਾਲ ਉਹਨਾਂ ਦਾ ਇੱਕ ਬਹੁਤ ਖਾਸਮ ਖਾਸ ਜਿਹੜਾ ਪਿੰਡ ਧਮੋਲੀ ਦਾ ਸਰਪੰਚ ਸੀ, ਗੁਰਦੀਪ ਸਿੰਘ ਸਰਪੰਚ। ਸੋ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ ਕਿ ਜੈਸੀ ਕਰਨੀ ਵੈਸੀ ਭਰਨੀ। ਦੇਖੋ, ਉਸ ਟਾਈਮ ਦੋ ਹਜ਼ਾਰ ਸਤਾਰਾਂ ਜੁਲਾਈ ਦੇ ਵਿੱਚ ਜਦ ਮੇਰੇ ਨਾਲ ਧੱਕਾ ਕਰਿਆ ਗਿਆ ਸੀਗਾ, ਪੰਦਰਾਂ ਹਜ਼ਾਰ ਰੁਪਇਆ ਦਿਖਾਇਆ ਗਿਆ ਸੀਗਾ ਕਿ sandeep choudhary ਨੇ ਪੰਦਰਾਂ ਹਜ਼ਾਰ ਰੁਪਇਆ ਜਿਹੜਾ ਹੈ ਕਿਸੇ ਤੋਂ ਪਲਾਟ ਦੇ ਇਵਜ਼ ਵਿੱਚ, ਐਮ ਕੇ ਇਲੈਕਟ੍ਰੋਨਿਕ ਵਾਲੇ ਹੈਗੇ, ਉਹਨਾਂ ਨੂੰ ਪਲਾਟ ਜਿਹੜਾ ਹੈਗਾ ਉਹਨਾਂ ਨੇ ਲਿਆ ਸੀਗਾ, ਉਹਨਾਂ ਨਾਲ ਵੀ ਧੱਕਾ ਕੀਤਾ ਗਿਆ ਸੀਗਾ ਉਸ ਟਾਈਮ। ਤੇ ਉਸ ਧੱਕੇ ਦੇ ਬਾਅਦ ਤੁਸੀਂ ਥੋੜ੍ਹੇ ਦਿਨ ਪਹਿਲਾਂ ਪ੍ਰਦੀਪ ਦੀ ਇੱਕ ਸਟੋਰੀ ਦੇਖੀ ਹੈ, ਮੈਂ ਪੁਸ਼ਟੀ ਕਰਦਾ ਕਿ ਉਹ ਸਟੋਰੀ ਜਿਹੜੀ ਸੀ ਉਹ ਮੇਰੀ ਸੀਗੀ ਸਟੋਰੀ। ਤੇ ਜਦ ਐਮ ਕੇ ਇਲੈਕਟ੍ਰੋਨਿਕ ਵਾਲੇ ਪਲਾਟ ਦਾ ਜਿਹੜਾ ਧੱਕਾ ਹੋਇਆ ਸੀਗਾ, ਤੁਸੀਂ ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਉਸ ਵਿੱਚ ਮੈਂ ਹੋਰ ਕਿਸੇ ਸ਼ਖਸ ਦੀ ਗੱਲ ਤਾਂ ਕਰਾਂਗਾ ਨਹੀਂ ਵੀ ਕਿਹੜੇ ਕਿਹੜੇ ਬੰਦੇ ਉਸ ਟਾਈਮ ਮਿਲੇ ਹੋਏ ਸੀ, ਲੇਕਿਨ ਮੈਂ ਤਲ-, ਧਮੋਲੀ ਵਾਲੇ ਜਿਹੜੇ ਸਰਪੰਚ ਹੈਗੇ ਗੁਰਦੀਪ ਸਿੰਘ ਸਰਪੰਚ, ਉਹਨਾਂ ਦੀ ਗੱਲ ਜ਼ਰੂਰ ਕਰਾਂਗਾ ਅੱਜ, ਕਿਉਂਕਿ ਅੱਜ ਮੈਨੂੰ ਮਹਿਸੂਸ ਬਹੁਤ ਹੋਇਆ। ਜਦੋਂ ਕਹਿੰਦੇ ਆ ਨਾ ਆਪਣੇ ਤੇ ਬੀਤਦੀ ਹੈ ਬੰਦੇ ਨੂੰ ਤਾਂ ਹੀ ਪਤਾ ਲੱਗਦਾ ਹੈ। ਸੋ ਧਮੋਲੀ ਸਰਪੰਚ ਦਾ ਮੁੰਡਾ ਕੱਲ੍ਹ ਨਸ਼ੇ ਦੇ ਕੇਸ ਦੇ ਵਿੱਚ ਕਸਤੂਰਬਾ ਪੁਲਿਸ ਵੱਲੋਂ ਫੜਿਆ ਗਿਆ। ਉਹਨੂੰ ਅੱਜ ਜਦ ਕੋਰਟ ਦੇ ਵਿੱਚ ਪੇਸ਼ ਕਰਨ ਗਏ ਪੁਲਿਸ ਅਧਿਕਾਰੀ, ਤਾਂ ਉੱਥੇ ਮੌਕੇ ਤੇ ਮੈਂ ਵੀ ਮੌਜੂਦ ਸੀ ਤੇ ਮੇਰਾ ਕੈਮਰਾਮੈਨ ਵੀ ਮੌਜੂਦ ਸੀ। ਸੋ ਗੁੱਸਾ ਬਹੁਤ ਸੀਗਾ ਕਿ ਇਨ ਲੋਕਾਂ ਨੇ ਮੇਰੇ ਨਾਲ ਬੜੀ ਜ਼ਿਆਦਤੀ ਕੀਤੀ ਸੀ ਉਸ ਟਾਈਮ, ਵੀ ਕਿਉਂ ਨਾ ਅੱਜ ਗੁਰਦੀਪ ਸਿੰਘ ਧਮੋਲੀ ਸਰਪੰਚ ਨੂੰ ਇਹ ਅਹਿਸਾਸ ਕਰਾਇਆ ਜਾਵੇ ਕਿ ਜਦੋਂ ਕਿਸੇ ਦੀ ਵੀਡੀਓ ਧੱਕੇ ਨਾਲ ਬਣਾ ਕੇ, ਉਹਦੇ ਨਾਲ ਮਾਰ ਪਿੱਟ ਕਰਕੇ ਧੱਕੇ ਨਾਲ ਵੀਡੀਓ ਬਣਾ ਕੇ ਵਾਇਰਲ ਕੀਤੀ ਜਾਂਦੀ ਹੈ, ਤਾਂ ਉਹਦੇ ਬੱਚਿਆਂ 'ਤੇ ਕਿਆ ਫਰਕ ਪੈਂਦਾ ਹੈ, ਉਹਦੇ ਪਰਿਵਾਰ 'ਤੇ ਕਿਆ ਫਰਕ ਪੈਂਦਾ ਹੈ ਤੇ ਉਸ 'ਤੇ ਆਪਣੇ ਆਪ 'ਤੇ ਕਿਆ ਫਰਕ ਪੈਂਦਾ ਹੈ। ਦੋਸਤੋ, ਉਸ ਟਾਈਮ ਮੈਂ ਇੰਨਾ ਟੁੱਟ ਚੁੱਕਿਆ ਸੀਗਾ ਕਿ ਸ਼ਾਇਦ ਮੈਂ ਕੁਛ ਵੀ ਕਰ ਸਕਦਾ ਸੀਗਾ। ਜੇ ਮੇਰੇ ਦੋ ਚਾਰ ਦੋਸਤ ਮੇਰੇ ਨਾਲ ਉਸ ਟਾਈਮ, ਰਕੇਸ਼ ਮਹਿਤਾ ਐਡਵੋਕੇਟ, ਅਜੇ ਕਮਲ, ਇਹ ਤਾਂ ਦੇਖੋ ਬਾਹਰ ਦੇ ਬੰਦੇ ਸੀਗੇ, ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਸੀ, ਇਹਨਾਂ ਨੇ ਮੈਨੂੰ ਟੁੱਟਣ ਤੋਂ ਰੋਕਿਆ, ਨਹੀਂ ਤਾਂ ਮੈਂ ਸ਼ਾਇਦ ਕੁਝ ਵੀ ਕਰ ਜਾਂਦਾ, ਸ਼ਾਇਦ ਮੈਂ ਅੱਜ ਤੁਹਾਡੇ ਵਿੱਚ ਵੀ ਨਾ ਆਉਂਦਾ, ਜੋ ਇਹਨਾਂ ਨੇ ਮੇਰੇ ਨਾਲ ਉਸ ਟਾਈਮ ਵਧੀਕੀਆਂ ਕੀਤੀਆਂ ਸੀਗੀਆਂ ਔਰ ਕਿਹਦੇ ਕਹਿਣ ਤੋਂ ਕੀਤੀਆਂ ਸੀ, ਉਹ ਸਾਰੇ ਜਹਾਨ ਨੂੰ ਪਤਾ ਹੈ ਵੀ ਕੀ ਕੀ ਕੁਝ ਹੋਇਆ ਸੀਗਾ। ਸੱਤਾ ਦੇ ਨਸ਼ੇ ਦੇ ਵਿੱਚ ਇਹਨਾਂ ਨੂੰ ਇਹ ਨਹੀਂ ਦਿਖਿਆ ਵੀ ਮੇਰੇ ਬਜ਼ੁਰਗ ਮਾਂ-ਬਾਪ ਦਾ ਕਿਆ ਹੋਏਗਾ, ਮੇਰੇ ਛੋਟੇ ਛੋਟੇ ਬੱਚਿਆਂ ਦਾ ਕਿਆ ਹੋਏਗਾ। ਸੋ ਅੱਜ ਉਹ ਕਹਾਣੀ ਜਿਹੜੀ ਹੈ ਘੁੰਮ ਕੇ ਵਾਪਸ ਆ ਗਈ, ਤਾਂ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ। ਦੋਸਤੋ, ਗੁਰਦੀਪ ਸਰਪੰਚ ਦਾ ਮੁੰਡਾ ਜਿਹੜਾ ਹੈ ਅੱਜ ਨਸ਼ੇ ਦੇ ਕੇਸ ਦੇ ਵਿੱਚ ਫੜਿਆ ਪੁਲਿਸ ਨੇ ਤੇ ਉਹਨੂੰ ਅੱਜ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਆਏ ਤੇ ਅਸੀਂ ਉੱਥੇ ਉਹਦੀ ਵੀਡੀਓ ਬਣਾ ਰਹੇ ਸੀਗੇ। ਅਸੀਂ ਕਿਹਾ ਕਿ ਵੀਡੀਓ ਬਣਾ ਕੇ ਵਾਇਰਲ ਕੀਤੀ ਜਾਵੇ, ਖਬਰ ਲਾਈ ਜਾਵੇ, ਤਾਂ ਕਿ ਇਸ ਗੁਰਦੀਪ ਸਿੰਘ ਧਮੋਲੀ ਨੂੰ ਘੱਟ ਤੋਂ ਘੱਟ ਇੰਨਾ ਅਹਿਸਾਸ ਤਾਂ ਹੋਵੇ ਕਿ ਅੱਜ ਉਹਦੇ ਬੱਚੇ ਦੀ ਵੀਡੀਓ ਬਣ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ। ਕਿਆ ਉਹ ਲੋਕ ਅੱਜ ਗੁਰਦੀਪ ਸਿੰਘ ਧਮੋਲੀ ਦੇ ਨਾਲ ਹੈ ਜੋ ਉਸ ਟਾਈਮ ਗੁਰਦੀਪ ਸਿੰਘ ਧਮੋਲੀ ਨੂੰ ਡਾਇਰੈਕਸ਼ਨਾਂ ਦੇ ਰਹੇ ਸੀਗੇ ਵੀ ਤੂੰ ਇਸ ਤਰ੍ਹਾਂ ਕਰ, ਸੰਦੀਪ ਚੌਧਰੀ ਨੂੰ ਇਸ ਤਰ੍ਹਾਂ ਕਰ, ਸੰਦੀਪ ਚੌਧਰੀ ਮੇਰੇ ਦਫ਼ਤਰ ਤੋਂ ਹੁਣੀ ਨਿਕਲਿਆ, ਉਹਨੂੰ ਫੜ ਕੇ ਕੁੱਟੋ, ਉਹਦੀ ਵੀਡੀਓ ਬਣਾਓ ਤੇ ਵਾਇਰਲ ਕਰ ਦਿਓ? ਕਿਸੇ ਨੇ ਸੋਚਿਆ ਵੀ ਉਹਦੇ ਬੱਚਿਆਂ ਨਾਲ ਕਿਆ ਹੋਏਗਾ, ਕਿ ਅੱਗੇ ਇਸ ਦਾ ਕਿਆ ਇਫੈਕਟ ਪਏਗਾ? ਇਹਨਾਂ ਨੇ ਸੋਚਿਆ ਕਿ ਅਸੀਂ ਰੱਬ ਬਣ ਗਏ, ਵੀ ਜਿਹੜੀ ਸਾਡੀ ਸਰਕਾਰ ਹੈ ਉਹ ਹਮੇਸ਼ਾ ਸੱਤਾ ਦੇ ਵਿੱਚ ਰਹੇਗੀ ਤੇ ਅਸੀਂ ਹਮੇਸ਼ਾ ਰਾਜ ਕਰਾਂਗੇ ਤੇ ਇਨ ਲੋਕਾਂ ਨੂੰ ਹਮੇਸ਼ਾ ਦਬਦੇ ਰਹਾਂਗੇ। ਧੱਕਾ ਮੇਰੇ ਨਾਲ ਇਕੱਲੇ ਨਾਲ ਨਹੀਂ ਹੋਇਆ, ਧੱਕਾ ਗੁਰਦੁਆਰਾ ਸ਼੍ਰੀ ਗੁਰਦੁਆਰਾ ਸਿੰਘ ਸਭਾ ਰੋਡ ਤੇ ਪਲਾਟ ਦਵਿੰਦਰ ਜਿਹੜੇ ਪੰਡਤ ਹੈਗੇ ਉਹਨਾਂ ਨਾਲ ਧੱਕਾ ਹੋਇਆ, ਉਹ ਝਾੜੂ ਦਾ ਕੰਮ ਕਰਦੇ ਆ ਦੁਕਾਨਦਾਰ, ਉਹਨਾਂ ਦੇ ਨਾਲ ਧੱਕਾ ਹੋਇਆ, ਉਹਨਾਂ ਦੀ ਜ਼ਮੀਨਾਂ ਦੇ ਕਬਜ਼ੇ ਹੋਏ। ਕੀ ਕੁਝ ਨਹੀਂ ਹੋਇਆ? ਕਿਸ ਨੇ ਕੀਤਾ? ਗੁਰਦੀਪ ਸਿੰਘ ਧਮੋਲੀ ਨੇ ਕੀਤਾ। ਤੇ ਅੱਜ ਜਦੋਂ ਅਸੀਂ ਵੀਡੀਓ ਬਣਾ ਰਹੇ ਸੀ ਤਾਂ ਗੁਰਦੀਪ ਸਿੰਘ ਧਮੋਲੀ ਮੇਰੇ ਕੋਲ ਆਏ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਇਹ ਵੀਡੀਓ ਨਾ ਬਣਾਓ। ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਠੀਕ ਹੈ ਅਸੀਂ ਵੀਡੀਓ ਨਹੀਂ ਬਣਾਵਾਂਗੇ ਤੁਹਾਡੇ ਕਹਿਣ ਤੋਂ। ਅੱਜ ਬੜੇ ਬੜਾ ਦੁੱਖ ਹੈ ਜਿਹਦਾ ਬੱਚਾ, ਪਰਮਾਤਮਾ ਲੰਮੀ ਉਮਰ ਦੇਵੇ, ਇਹੋ ਜਿਹੇ ਨਸ਼ੇ 'ਚ ਪੈ ਗਿਆ, ਉਹਨੂੰ ਜਲਦੀ ਤੋਂ ਜਲਦੀ ਨਸ਼ੇ 'ਚੋਂ ਕੱਢੇ, ਕਿਉਂਕਿ ਬੱਚਿਆਂ ਦਾ ਕੋਈ ਕਸੂਰ ਨਹੀਂ ਹੁੰਦਾ। ਮੇਰੇ ਬੱਚਿਆਂ ਦਾ ਕੋਈ ਕਸੂਰ ਨਹੀਂ ਸੀ। ਜੇ ਤੁਹਾਨੂੰ ਮੇਰੇ ਨਾਲ ਕੋਈ ਦਿੱਕਤ ਸੀ ਤਾਂ ਮੇਰੇ ਨਾਲ ਨਿਬੜਦੇ, ਤੇ ਤੁਸੀਂ ਵੀਡੀਓ ਵਾਇਰਲ ਕਰਕੇ ਉਸ ਟਾਈਮ ਸ਼ਾਇਦ ਮੈਨੂੰ ਆਤਮ ਹੱਤਿਆ ਵੱਲ ਤੋਰਤਾ ਸੀ। ਇਹ ਤਾਂ ਮੈਨੂੰ ਬੱਚਿਆਂ ਦਾ ਖਿਆਲ ਨਾ ਹੁੰਦਾ, ਮੇਰੇ ਦੋਸਤ ਨਾ ਹੁੰਦੇ, ਐਡਵੋਕੇਟ ਰਕੇਸ਼ ਮਹਿਤਾ, ਅਜੇ ਕਮਲ, ਹੋਰ ਵੀ ਕਈ ਸੰਗੀ ਸਾਥੀ ਮੇਰੇ ਉਸ ਟਾਈਮ ਜਿਨ੍ਹਾਂ ਨੇ ਸਾਥ ਦਿੱਤਾ, ਜੇ ਉਹ ਨਾ ਹੁੰਦੇ ਤਾਂ ਸ਼ਾਇਦ ਅੱਜ ਮੈਂ ਇਹ ਵੀਡੀਓ ਹੀ ਨਾ ਬਣਾ ਰਿਹਾ ਹੁੰਦਾ। ਜਦ ਉਹਨੇ ਮੈਨੂੰ ਇੰਨੀ ਗੱਲ ਕਹੀ, ਮੇਰੀ ਅੱਖਾਂ ਦੇ ਵਿੱਚ ਹੰਝੂ ਆ ਗਏ, ਕਿਉਂਕਿ ਅਸੀਂ ਪੱਥਰ ਦਿਲ ਇਨਸਾਨ ਨਹੀਂ ਆ। ਮੇਰੀ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਇੱਕ ਪਿਓ ਆਪਣੇ ਮੁੰਡੇ ਵਾਸਤੇ ਮੇਰੀ ਮਿੰਨਤਾਂ ਕਰ ਰਿਹਾ ਕਿ ਪਲੀਜ਼ ਇਹ ਵੀਡੀਓ ਨਾ ਬਣਾਓ। ਅਸੀਂ ਉਸ ਨੂੰ ਕਿਹਾ ਵੀ ਤੁਸੀਂ ਇਹ ਗੱਲ ਸੋਚੀ ਸੀ ਉਸ ਟਾਈਮ ਜਦ ਤੁਸੀਂ ਇਹ ਵੀਡੀਓ ਬਣਾਈ ਸੀ, ਚਾਰ ਬੰਦਿਆਂ ਨੇ ਰਾਜਨੇਤਾਵਾਂ ਦੇ ਕਹਿਣ ਤੋਂ ਇਹ ਸ਼ੜਯੰਤਰ ਰਚ ਕੇ ਮੈਨੂੰ ਰਸਤੇ 'ਚ ਰੋਕਿਆ, ਮੇਰਾ ਕਸੂਰ ਕਿਆ ਸੀ?
ਮੈਨੂੰ ਰੋਕ ਕੇ ਮੇਰੀ ਵੀਡੀਓ ਬਣਾਈ ਗਈ, ਮੈਨੂੰ ਜਗਦੀਸ਼ ਕੁਮਾਰ ਜੱਗਾ ਦੇ ਦਫ਼ਤਰ ਦੇ ਵਿੱਚ ਲਿਜਾਇਆ ਗਿਆ, ਉੱਥੇ ਮੇਰੇ ਤੋਂ ਲਿਖਵਾਇਆ ਗਿਆ ਤੇ ਮੈਨੂੰ ਉੱਥੇ ਜਲੀਲ ਕੀਤਾ ਗਿਆ। ਕੀ ਕੁਝ ਨਹੀਂ ਕੀਤਾ ਇਹਨਾਂ ਨੇ। ਮੈਨੂੰ ਜੇਲ੍ਹ ਭੇਜਿਆ, ਜੇਲ੍ਹ ਵਿੱਚ ਮੈਨੂੰ ਤੰਗ ਪਰੇਸ਼ਾਨ ਕੀਤਾ ਗਿਆ, ਉਸ ਤੋਂ ਬਾਅਦ ਜੰਮੂ ਤੱਕ ਮੈਨੂੰ ਲਿਜਾਇਆ ਗਿਆ। ਮੇਰਾ ਕੀ ਕਸੂਰ ਸੀ? ਮੇਰਾ ਕੀ ਕਸੂਰ ਸੀ ਦੱਸੋ? ਸਿਰਫ ਇੰਨਾ ਕਸੂਰ ਸੀ ਕਿ ਮੈਂ ਮਹਿੰਦਰ ਬੱਬਰ ਐਮ ਕੇ ਵਾਲੇ ਦੇ ਪਲਾਟ ਦੇ ਵਿੱਚ ਉਹਦਾ ਸਾਥ ਦੇ ਰਿਹਾ ਸੀ, ਕਿਉਂਕਿ ਉਹ ਬੰਦਾ ਬਿਲਕੁਲ ਠੀਕ ਸੀ। ਉਸ ਬੰਦੇ ਨੇ ਪਲਾਟ ਖਰੀਦਿਆ ਸੀ ਕਿ ਕੋਈ ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਵਾਸਤੇ ਜੇ ਕੋਈ ਸਸਤਾ ਪਲਾਟ ਖਰੀਦ ਰਿਹਾ ਤਾਂ ਮਹਿੰਗਾ ਵੇਚ ਰਿਹਾ, ਤਾਂ ਤੁਸੀਂ ਸਾਰੇ ਆਪ ਕਰ ਰਹੇ ਹੋ, ਤੁਸੀਂ ਆਪ ਜ਼ਮੀਨਾਂ ਦੇ ਕਬਜ਼ੇ ਕੀਤੇ ਆ। ਉਹ ਤਾਂ ਫਿਰ ਵੀ ਆਪਣਾ ਪਲਾਟ ਉਸਨੇ ਖਰੀਦ ਕੇ ਉਹਨੇ ਵੇਚਣਾ ਸੀ, ਉਸ ਤੋਂ ਤੁਸੀਂ ਪਲਾਟ ਹਥਿਆ ਲਿਆ। ਤੇ ਜੇ ਮੈਂ ਉਹਦੀ ਖਬਰ ਲਾਤੀ ਤਾਂ ਤੁਸੀਂ ਮੇਰੇ ਨਾਲ ਮਾਰ ਕੁੱਟ ਕਰਨ ਲੱਗ ਗਏ, ਮੇਰੀ ਵੀਡੀਓ ਵਾਇਰਲ ਕਰਤੀ, ਮੇਰੇ ਤੇ ਪੰਦਰਾਂ ਹਜ਼ਾਰ ਰੁਪਏ ਦਾ ਇਲਜ਼ਾਮ ਲਾਤਾ। ਅੱਜ ਪਤਾ ਲੱਗਿਆ ਕਿ ਕਿਸ ਤਰ੍ਹਾਂ ਬੱਚਿਆਂ ਦਾ ਦਰਦ ਹੁੰਦਾ। ਇਹੀ ਮੇਰੇ ਪਿਤਾ ਜੀ ਨੂੰ ਦਰਦ ਸੀ, ਇਹੀ ਮੇਰੀ ਟੈਨਸ਼ਨ ਦੇ ਵਿੱਚ ਉਹਨਾਂ ਨੂੰ ਕੈਂਸਰ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋਇਆ। ਕਿਆ ਤੁਸੀਂ ਮੇਰੇ ਫਾਦਰ ਨੂੰ ਵਾਪਸ ਲਿਆ ਸਕਦੇ ਹੋ? ਕਿਆ ਤੁਸੀਂ ਮੇਰੇ ਫਾਦਰ ਨੂੰ ਵਾਪਸ ਲਿਆ ਸਕਦੇ ਹੋ? ਅਸੀਂ ਮੇਰੇ ਫਾਦਰ ਤੋਂ ਬਾਅਦ ਕਿੰਨੀ ਸਟਰਗਲ ਕੀਤੀ ਹੈ, ਕਿੰਨਾ ਕੁਝ ਅਸੀਂ ਸਹਿਨ ਕੀਤਾ ਹੈ, ਅੱਜ ਅਸੀਂ ਆਪਣੇ ਪੈਰਾਂ ਤੇ ਸਟੈਂਡ ਹੈ। ਤਾਂ ਹੀ ਕਹਿੰਦੇ ਆ ਉੱਪਰ ਵਾਲੇ ਦੀ ਜਿਹੜੀ ਲਾਠੀ ਹੈ ਨਾ, ਉਹਦੇ ਵਿੱਚ ਆਵਾਜ਼ ਨਹੀਂ ਹੁੰਦੀ, ਜਦੋਂ ਪੈਂਦੀ ਹੈ ਨਾ, ਜਿਵੇਂ ਅੱਜ ਪੈ ਰਹੀ ਹੈ ਗੁਰਦੀਪ ਸਿੰਘ ਸਰਪੰਚ, ਅੱਜ ਮਹਿਸੂਸ ਕਰਕੇ ਦੇਖ। ਤੇ ਜਿਹੜੇ ਤੇਰੇ ਪੰਜ ਸੱਤ ਜਿਹੜੇ ਤੇਰੇ ਨਾਲ ਸੀ ਨਾ, ਉਹਨਾਂ ਦਾ ਤੂੰ ਹਾਲ ਦੇਖ ਲੈ। ਜਿਹੜੇ ਤਾਂ ਜਿਨ੍ਹਾਂ ਦਾ ਹਾਲ ਤਾਂ ਮਾੜਾ ਹੋ ਗਿਆ, ਉਹ ਤਾਂ ਹੋ ਗਿਆ, ਜੋਤੀ ਹੋਰ ਵੀ ਜਿਹੜੇ ਬਿੱਲਾ ਬੁੱਲਾ ਇਹ ਜਿਹੜੇ ਤੇਰੇ ਨਾਲ ਤੁਰੇ ਫਿਰਦੇ ਸੀ, ਅੱਜ ਕਿੱਥੇ ਆ ਉਹ? ਕਿੱਥੇ ਅੱਜ? ਕੋਈ ਨਹੀਂ, ਵਕਤ ਆ ਲੈਣ ਦੇ, ਭੁੱਲਿਆ ਮੈਂ ਕੁਝ ਵੀ ਨਹੀਂ। ਪਰਮਾਤਮਾ ਨੇ ਤੈਨੂੰ ਤਾਂ ਜਿਹੜੀ ਹੈ ਸਜ਼ਾ ਦੇਤੀ ਹੈ, ਹਜੇ ਉਹਨਾਂ ਨੂੰ ਸਜ਼ਾ ਦੇਣੀ ਬਾਕੀ ਹੈ। ਹਜੇ ਉਹਨਾਂ ਦਾ ਵੀ ਤੂੰ ਦੇਖੀ ਹਸ਼ਰ ਕਿਆ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਉਹ ਸੋਚਦੇ ਆ ਨਾ ਵੀ ਕਿਤੇ ਮਿਲ ਜਾਂਦੇ ਆ, ਸੰਦੀਪ ਚੌਧਰੀ ਹੱਸ ਕੇ ਬੋਲ ਲੈਂਦਾ ਉਹਨਾਂ ਨਾਲ, ਤਾਂ ਉਹਨਾਂ ਦੀ ਬਹੁਤ ਵੱਡੀ ਗਲਤਫਹਿਮੀ ਹੈ। ਤੇਰੇ ਨਾਲ ਉਹ ਵੀ ਜਿਹੜੇ ਲੋਕ ਸ਼ਾਮਲ ਸੀ। ਲੇਕਿਨ ਮੈਨੂੰ ਤੇਰੇ ਬੱਚੇ ਦਾ ਬਹੁਤ ਅਫਸੋਸ ਹੈ। ਬੜਾ ਐਜੂਕੇਟਿਡ ਪੜ੍ਹਿਆ ਲਿਖਿਆ ਮੁੰਡਾ, ਹੋਲੀ ਐਂਜਲ ਸਕੂਲ ਤੋਂ ਪੜ੍ਹਿਆ ਹੋਇਆ ਮੁੰਡਾ, ਅੱਜ ਉਹ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ। ਇਹ ਕਸੂਰ ਉਹਦਾ ਨਹੀਂ ਹੈ ਮੁੰਡੇ ਦਾ, ਇਹ ਕਸੂਰ ਧਮੋਲੀ ਸਾਹਿਬ ਤੁਹਾਡਾ ਹੈ। ਤੁਹਾਡੇ ਕਰਮਾਂ ਦੀ ਸਜ਼ਾ ਜਿਹੜਾ ਬੱਚਾ ਭੁਗਤ ਰਿਹਾ ਅੱਜ। ਅਸੀਂ ਤਾਂ ਕਹਿੰਦੇ ਹਾਂ ਪ੍ਰਮਾਤਮਾ ਕਿਸੇ ਦੇ ਬੱਚੇ ਨਾਲ ਇਸ ਤਰ੍ਹਾਂ ਨਾ ਕਰੇ ਜਿਸ ਤਰ੍ਹਾਂ ਤੁਹਾਡੇ ਬੱਚੇ ਦੇ ਨਾਲ ਹੋ ਰਿਹਾ। ਪਰਮਾਤਮਾ ਜਲਦੀ ਉਸ ਨੂੰ ਇਸ ਨਸ਼ੇ ਦੇ ਦਲਦਲ ਤੋਂ ਬਾਹਰ ਕੱਢੇ। ਅਸੀਂ ਕੋਈ ਕਿਸੇ ਦੀ ਬਦਨਾਮੀ ਕਰਨ ਵਾਸਤੇ ਪੱਤਰਕਾਰਤਾ ਸ਼ੁਰੂ ਨਹੀਂ ਕੀਤੀ। ਸਾਡੇ ਅੰਦਰ ਵੀ ਦਿਲ ਹੈ, ਸਾਡੇ ਵੀ ਬੱਚੇ ਹੈ। ਲੇਕਿਨ ਜੋ ਤੁਸੀਂ ਕੀਤਾ ਸੀ ਉਸ ਟਾਈਮ, ਜੇ ਤੁਹਾਨੂੰ ਅਫਸੋਸ ਹੈ ਨਾ ਤਾਂ ਵੀਡੀਓ ਬਣਾਓ, ਦੱਸੋ ਵੀ ਕਿਸਨੇ ਕਿਸਨੇ ਤੁਹਾਡੇ ਤੋਂ ਇਹ ਵਾਲਾ ਕੰਮ ਕਰਾਇਆ ਸੀਗਾ। ਜੇ ਜ਼ਮੀਰ ਤੁਹਾਡਾ ਜਾਗਦਾ ਹੈ ਤਾਂ।
ਕਰੋ ਵਾਇਰਲ ਵੀਡੀਓ, ਪਤਾ ਲੱਗੇ ਲੋਕਾਂ ਨੂੰ। ਖੜੇ ਆ ਤੁਹਾਡੇ ਨਾਲ ਅੱਜ ਉਹ ਜਿਨ੍ਹਾਂ ਪਿੱਛੇ ਤੁਸੀਂ ਇੰਨਾ ਕੁਝ ਕੀਤਾ ਸੀਗਾ। ਜੇ ਤੁਹਾਡੀ ਫੈਮਿਲੀ ਇਹ ਵੀਡੀਓ ਦੇਖ ਰਹੀ ਹੈ, ਤੁਹਾਡੀ ਫੈਮਿਲੀ ਕਿੰਨੀ ਵਧੀਆ ਫੈਮਿਲੀ ਹੈ, ਤੁਹਾਡੀ ਬੇਟੀ ਕਿੰਨੀ ਅੱਛੀ ਹੈ, ਤੁਹਾਡੀ ਵਾਈਫ ਕਿੰਨੀ ਅੱਛੀ ਹੈ। ਕਿੰਨਾ ਤੁਹਾਨੂੰ ਬੋਲੇ ਸੀ ਉਸ ਟਾਈਮ ਉਹ ਵੀ ਤੁਸੀਂ ਇਹ ਕਿਆ ਕੰਮ ਕਰਤਾ, ਲੇਕਿਨ ਤੁਸੀਂ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਸੀਗੇ, ਤੁਹਾਨੂੰ ਕੁਝ ਨਜ਼ਰ ਹੀ ਨਹੀਂ ਆ ਰਿਹਾ ਸੀ, ਤੁਹਾਨੂੰ ਤਾਂ ਸਿਰਫ, ਚਲੋ ਫਿਲਹਾਲ ਜੋ ਹੋਇਆ ਉਹ ਮਾੜਾ ਹੋਇਆ। ਅਸੀਂ ਤਾਂ ਇਹੀ ਦੁਆ ਕਰਾਂਗੇ ਕਿ ਪ੍ਰਮਾਤਮਾ ਤੁਹਾਡੇ ਬੇਟੇ ਨੂੰ ਜਲਦੀ ਤੋਂ ਜਲਦੀ ਠੀਕ ਕਰੇ, ਨਸ਼ੇ ਚੋਂ ਕੱਢੇ, ਲੇਕਿਨ ਜੋ ਸਾਡੇ ਨਾਲ ਹੋਇਆ ਨਾ, ਪਰਮਾਤਮਾ ਉਹਦਾ ਬਦਲਾ ਸਾਰਿਆਂ ਤੋਂ ਲਏਗਾ। ਸੋ ਦੋਸਤੋ, ਮੈਨੂੰ ਇਹ ਵੀਡੀਓ ਬਣਾਉਣੀ ਤਾਂ ਨਹੀਂ ਚਾਹੀਦੀ ਸੀ, ਲੇਕਿਨ ਮੈਂ ਭਾਵੁਕ ਹੋ ਗਿਆ, ਮੈਨੂੰ ਇਹ ਵੀਡੀਓ ਬਣਾਉਣੀ ਪਈ। ਤੁਸੀਂ ਕਮੈਂਟ ਜ਼ਰੂਰ ਲਿਖਿਓ। ਮੈਨੂੰ ਇਹ ਦੱਸਣਾ ਬਹੁਤ ਜ਼ਰੂਰੀ ਸੀ ਕਿ ਮੇਰਾ ਉਸ ਟਾਈਮ ਕੋਈ ਕਸੂਰ ਨਹੀਂ ਸੀ। ਇਹਨਾਂ ਨੇ ਮੈਨੂੰ ਸਿਰਫ ਐਮ ਕੇ ਵਾਲਾ ਪਲਾਟ ਹਥਿਆਨ ਦੇ ਚੱਕਰ ਦੇ ਵਿੱਚ ਮੈਂ ਬੋਲਿਆ ਸੀ, ਆਵਾਜ਼ ਉਠਾਈ ਸੀ, ਤਾਂ ਮੇਰੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਸੀ। ਥੋੜ੍ਹੇ ਦਿਨ ਪਹਿਲਾਂ ਮੇਰੇ ਬ੍ਰਦਰ ਪ੍ਰਦੀਪ ਚੌਧਰੀ ਨੇ ਮੇਰੀ ਇੱਕ ਸਟੋਰੀ ਵੀ ਲਾਈ ਹੈ, ਤੁਸੀਂ ਉਹਨੂੰ ਬੜਾ ਪਿਆਰ ਦਿੱਤਾ। ਜੇ ਨਹੀਂ ਦੇਖੀ ਤਾਂ ਪ੍ਰਦੀਪ ਦੇ ਐਕਸ਼ਨ ਪੰਜਾਬ ਲੋਕਲ ਤੇ ਜਾ ਕੇ ਤੁਸੀਂ ਉਹ ਸਟੋਰੀ ਦੇਖ ਸਕਦੇ ਹੋ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੀ ਗੁਰਦੁਆਰਾ ਸਿੰਘ ਸਭਾ ਰੋਡ ਦੇ ਪਲਾਟ ਦੇ, ਦਵਿੰਦਰ ਵਾਲੇ ਪਲਾਟ ਦੇ ਕਿਆ ਹੋਇਆ ਸੀਗਾ, ਉਹ ਵੀ ਅਸੀਂ ਲੋਕਾਂ ਦੇ ਸਾਹਮਣੇ ਸਟੋਰੀ ਪੇਸ਼ ਕਰਾਂਗੇ। ਫਿਲਹਾਲ ਤੁਸੀਂ ਮੈਨੂੰ ਇਜਾਜ਼ਤ ਦਿਓ, ਮੈਂ ਅੱਜ ਭਾਵੁਕ ਹੋ ਗਿਆ ਸੀ। ਧੰਨਵਾਦ।